7 ਨੰਬਰ ਦੀ ਵਾਰਦਾਤ ਉਸ ਦੌਰਾਨ ਭੰਡਾਰੀ ਪੁਲ ਦੇ ਉੱਪਰ ਇੱਕ ਸਨੇਚਿੰਗ ਹੋਈ ਸੀ ਜੋ ਕਿ ਬੱਚੇ ਇਗਜ਼ਾਮ ਦੇਨ ਆਏ ਸੀਗੇ ਤੇ ਉਹ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ ਉਹਨਾਂ ਕੋਲੋਂ ਸਨੇਚਿੰਗ ਹੋਈ ਸੀ ਚਾਰ ਮੁੰਡਿਆਂ ਨੇ ਸਨੇਚਿੰਗ ਕੀਤੀ ਸੀ ਇਹਨਾਂ ਦਾ ਫੋਨ ਖੋਇਆ ਸੀ ਉਹ ਸਾਡੇ ਕੋਲ ਥਾਣੇ ਐਸਐਚਓ ਗੁਰਪ੍ਰੀਤ ਸਿੰਘ ਕੋਲ ਆਏ ਤਾਂ ਉਹਨਾਂ ਨੇ ਕੁਇਕ ਐਕਸ਼ਨ ਕਰਦੇ ਹੋਏ ਟੀਮ ਡਿਪਲੋਏ ਕੀਤੀ ਤੇ ਉੱਥੇ ਸਾਨੂੰ ਕੁਝ ਸੀਸੀਟੀਵੀ ਫੁਟੇਜ ਦੇ ਥਰੂ ਸਾਨੂੰ ਕੋਈ ਇਨਪੁਟ ਮਿਲੀ ਇਹਨਾਂ ਨੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਦੇ ਮੁੰਡਿਆਂ ਨੇ ਹੀ ਸੇਮ ਡੇਟ ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ ਜੋ ਕਿ ਇਹ ਵਰਪਾਲਾ ਦੇ ਰਹਿਣ ਵਾਲੇ ਨੇ ਅਸੀਂ ਸਾਰਿਆਂ ਨੂੰ ਅਸੀਂ ਸਾਰਿਆਂ ਨੇ ਹੀ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਪ ਕੀਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹਮਾ ਲੱਡੀ ਉਰਫ ਲੱਡੂ ਗੁਰਜਿੰਦਰ ਸਿੰਘ ਉਰਫ ਸੋਨੂ ਸਨੀ ਪੁੱਤਰ ਸਨੀ ਸਿੰਘ ਇਹ ਸਾਰੇ ਵਰਪਾਣਾ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ ਇਹਨਾਂ ਦੇ ਉੱਪਰ ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕਦਮੇ ਦਰਜ ਹਨ ਸਨੇਚਿੰਗ ਵਾਲੇ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ ਸਿਰਫ ਇਹਨਾਂ ਦੇ ਉੱਪਰ 379 22 ਦੇ ਪਰਚੇ ਨੇ ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸਨੇਚਿੰਗ ਕਰਦੇ ਆ ਤਾਂ ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਡੀਸੀਪੀ ਇਨਵੈਸਟੀਗੇਸ਼ਨ ਹਰਬੀ ਸਿੰਘ ਮੰਡੇਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਹਾਲੋ ਵਿਜੇ ਸਰ ਡੀਸੀਪੀ ਲਾਣ ਆਰਡਰ ਤੇ ਮੈਡਮ ਹਰਕਮਲ ਜਿਹੜੇ ਸਾਡੇ ਐਡੀਸੀਪੀ 2 ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਅਸੀਂ ਸਾਰੇ ਇਹ ਸਾਰਿਆਂ ਨੇ ਹੀ ਬੜੇ ਵੱਧ ਚੜ ਕੇ ਇਹਨਾਂ ਵਾਰਦਾਤਾਂ ਨੂੰ ਟ੍ਰੇਸ ਕਰਨ ਦੇ ਵਿੱਚ ਅਸੀਂ ਕਾਮਯਾਬੀ ਕਿ ਹਾਸਲ ਕੀਤੀ ਆ ਜਿਹੜੇ ਚਾਰ ਮੁੱਖ ਐਕਟਿਵ ਬੰਦੇ ਨੇ ਉਹਨਾਂ ਨੂੰ ਅਸੀਂ ਕਾਬੂ ਕਰਨ ਦੇ ਵਿੱਚ ਇਹਨਾਂ ਦੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਤਲਬ ਵਧੀਆ ਕੰਮ ਕੀਤਾ ਹੈ ਜਿਆਦਾਤਰ ਵਾਰਦਾਤਾਂ ਕਿੱਥੇ ਕਰਦੇ ਨੇ ਸਾਰੇ ਇਹ ਜਿਆਦਾਤਰ ਵੇਦੋ ਨੋ ਸਿਚੁਏਸ਼ਨ ਚੱਲ ਰਹੀ ਇਨਸ਼ਾਅੱਲਾ ਤੇ ਛੋਟੀ ਉਮਰ ਦੇ ਲੱਗਦੀ ਕਿੰਨੀ ਉਮਰ ਹੈ ਜੀ ਨਾਲ ਤੇ ਸਾਰੇ ਦੀ ਬੀਵੀ 22 ਸਾਲ ਉਮਰ ਹੈਗੀ ਹੈ ਜੀ ਨਸ਼ੇ ਕਰਦੇ ਨੇ ਕੀ ਕਰਦੇ ਨੇ ਸਰ ਨਸ਼ੇ ਕਰਦੇ ਨੇ ਹਾਂਜੀ ਸਰ ਸਾਰੇ ਨਸ਼ੇ ਕਰਨ ਦੇ ਆਦੀ ਹਨ ਸਾਰੇ ਨਸ਼ੇ ਕਰਨ ਦੇ ਆਦੀ ਹਨ ਹੁਣ ਤੱਕ ਟੋਟਲ ਕਿੰਨੀਆਂ ਕਿਵਾਰ ਦਾ ਪੈਸੇ ਕਰਦੇ ਇਹ ਦੇਖੋ ਜੀ ਜੋ ਅਸੀਂ ਇਹਨਾਂ ਕੋਲ ਰਿਕਵਰੀ ਕੀਤੀ ਆ ਤਕਰੀਬਨ ਅਸੀਂ 11 ਮੋਬਾਈਲ ਫੋਨ ਰਿਕਵਰ ਕੀਤੇ ਨੇ ਇਹਨਾਂ ਤੋਂ ਇੱਕ ਬਾਈਕ ਰਿਕਵਰ ਕੀਤੀ ਹੈ ਜੋ ਕਿ ਇਹਨਾਂ ਨੇ ਵੀ ਇਹ ਚੋਰੀ ਕੀਤਾ ਹੋਇਆ ਸੀਗਾ ਪਤਾਪੁਰ ਏਰੀਆ ਦੇ ਵਿੱਚੋਂ ਉਸ ਚੋਰੀ ਦੇ ਬਾਈਕ ਦੇ ਉੱਪਰ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇੱਕੇ ਬਾਈਕ ਤੇ ਚੱਲੇ ਜਾਂਦੇ ਹੁੰਦੇ ਸੀ ਹਾਂਜੀ ਬਿਲਕੁਲ ਜੀ ਇੱਕ ਬਾਈਕ ਤੇ ਇੱਕ ਇਹਨਾਂ ਦਾ ਬੰਦਾ ਕੇ ਖੜਾ ਹੁੰਦਾ ਸੀਗਾ ਤੇ ਨੇ ਜਾਂਦੇ ਟ੍ਰਿਪਲਿੰਗ ਕਰਕੇ ਜਾਂਦੇ ਹੁੰਦੇ ਸੀ ਰਸਟਕ ਵੀਰ ਕਰਨ ਵਾਸਤੇ ਲਾਵਾ ਇਹ ਕਾਲਾ ਦੇ ਪਰਚੇ ਸਾਰੇ ਇਨਾਂ ਤੇ ਹਾਂਜੀ ਪਹਿਲਾਂ ਵੀ ਪਰਚੇ ਦਰਜ ਨੇ ਜੀ ਥਾਣੇ ਤੇ ਹਾਤੀ ਦੇ ਵਿੱਚ ਚਾਟੀਪਿੰਡ ਜੰਡਿਆਲਾਗੁਰੂ ਮਕਬੂਲਪੁਰਾ ਏਰੀਆ ਦੇ ਵਿੱਚ ਬੀਟ ਵਿਜ਼ਨ ਫਿਰ ਵੇਰ ਕੇ ਥਾਣੇ ਦੇ ਵਿੱਚ ਕਾਫੀ ਪਰਚੇ ਦਰਜ ਨੇ ਉਹਨੜੇ 11 ਫੋਨ ਇਹਨਾਂ ਨੇ ਸਨੇਚਰ ਸਨੇਚਿੰਗ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਕਾਫੀ ਪਰਚੇ ਵੀ ਦਰਜ ਹਨ ਜਿਨ੍ਹਾਂ ਦੇ ਵਿੱਚ ਬਾਕੀ ਜਿਹੜੇ ਪਰਚੇ ਜਿਹੜੇ ਮਾਰਦਾਂ ਚਿੱਥੂ ਚਿੱਥੂ ਇਹਨਾਂ ਨੇ ਮੋਬਾਈਲ ਫੋਨ ਰਿਕਵਰ ਕੀਤੇ ਸਨੇਚ ਕੀਤੇ ਹਨ ਕੋਸ਼ਿਸ਼ ਕਰ ਰਹੇ ਹੈ ਚਾਰ ਬੰਦੇ ਨਹੀਂ ਦੇ ਗਏ ਉਹ ਵੀ ਬੰਦੇ ਫਰਦਰ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਜਿੱਦਾਂ ਵੀ ਇਨਵੈਸਟੀਗੇਸ਼ਨ ਦੇ ਵਿੱਚ ਬੰਦੇ ਹੋਰ ਇਹਨਾਂ ਦੇ ਸਾਹਮਣੇ ਆਉਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਇਹਨਾਂ ਦੇ ਨਾਮ ਰੱਖਾਂਗੇ ਪਰ ਦੇਖੀ ਕਰਦੇ ਸੀ ਪਹਿਲੇ ਸਰ ਜੀ ਜਿਹੜਾ ਇਜ਼ੀ ਟਾਰਗੇਟ ਹੁੰਦਾ ਰਹੀ ਜਿਹੜਾ ਕੋਈ ਇਜ਼ੀ ਟੂ ਟੇਕ ਜਿਹੜਾ ਟਾਰਗੇਟ ਹੋਊਗਾ ਉਹਨਾਂ ਨੂੰ ਉਹੀ ਉਹਨਾਂ ਨੂੰ ਵਾਰਦ ਕਰ ਦਿੰਦੇ ਜੀ ਜਿਹੜਾ ਮੋਸੇ ਬਰਾਮਾ ਜਿੱਦਾਂ ਸਰ ਉਹਦੀ ਪਹਿਲੇ ਕਿਤੇ ਦਰਜ ਹੋਈਏ ਅਸੀਂ ਇਹ ਪਤਾ ਕਰ ਰਹੇ ਆ ਜੀ ਜਿੱਥੋਂ ਜੋ ਇਹਨਾਂ ਦੀ ਪੁਸ਼ ਗਿਆਸ ਦੇ ਵਿੱਚ ਆਇਆ ਕਿ ਇਹ ਫਤਾਬੁਰ ਏਰੀਆ ਦੇ ਚੋਰੀ ਕੀਤਾ 40 ਨੰਬਰ ਲਾ ਕੇ 40 ਨੰਬਰ ਜੀ ਜਾਰੀ ਨੰਬਰ ਲਾ ਕੇ ਬਹੁਤ ਬੜਾ ਵਧੀਆ ਇਹ ਐਸ ਐਚਓ ਸਿਵਲ ਐਂਡ ਗੁਰਪ੍ਰੀਤ ਨੇ ਬੜਾ ਵਧੀਆ ਇਹ ਸਲਾਹਣਾ ਕੰਮ ਕੀਤਾ ਹੈਗਾ ਜਿਹੜੇ ਚਾਰ ਦੋਸ਼ੀ ਚਾਰੇ ਦੇ ਚਾਰੇ 379 ਬੀ 2 ਦੇ ਅੰਡਰ ਐਫ ਆਈ ਆਰ ਜਸਟਡ ਆਲਰੇਡੀ ਹੈਗੀ ਹੈ ਨਾ ਜੀ ਚਤਵੀ ਵੀ ਕੀਤਾ ਇਹਨਾਂ ਨੇ ਜੀ ਫੈਸਟ ਨਹੀਂ ਹਲੇ ਤੱਕ ਨਹੀਂ ਕੀਤੀ ਹੈਗੀ ਉਹ ਜਿਹੜੀ ਬਾਕੀ ਬਾਰਦਾਤ ਇਹਨਾਂ ਨੇ ਕੀਤੀ ਉਦੋਂ ਇੰਟਰਸ ਸਰ ਰਿਮਾਂਡ ਕੀ ਰੀਜ਼ਨ ਨਾਲ ਲਿਤਾ ਕੇ ਰਿਮਾਂਡ ਜੀ ਅਸੀਂ ਅੱਜ ਪੇਸ਼ ਕਰਨਾ ਜੀ ਅੱਜ ਪੇਸ਼ ਕਰਨਾ ਜੀ ਤਿੰਨ ਦੇ ਅੰਦਰ ਜੀ ਅੱਗੇ ਤਿੰਨ ਦੇ ਅੰਦਰ ਮਾਰ ਚੱਲ ਜਾਣਾ ਜੀ ਠੀਕ ਹੈ ਜੀ ਬਸ ਕਰੋ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ੇਟ ਸਾਡੀਆਂ ਸਾਰਾ ਏਰੀਆ ਅਸੀਂ ਸਾਰੀ ਫੋਰਸ ਦੇ ਨਾਲ ਚੇਂਜ ਕੀਤਾ ਹੋਇਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਨਰਥ ਸਬ-ਰਿਜਨ ਦੇ ਵਿੱਚ ਤਕਰੀਬਨ ਤਕਰੀਬਨ 350 ਦੇ ਕਰੀਬ ਬੰਦਾ ਡਿਪਲੋਏ ਕੀਤਾ ਗਿਆ ਹੈ ਫੋਰਸ ਡਿਪਲੋਏ ਕੀਤੀ ਹੋਈ ਹੈ ਖਾਸ ਕਰਕੇ ਸਿਵਲ ਲਾਈਨ ਤੇ ਰੰਜੀ ਡੈਵੀਨਿਊ ਦੇ ਵਿੱਚ ਸਾਡੇ ਰਣਜੀਤ ਐਵੇਨਿਊ ਦੇ ਵਿੱਚ ਵੀ 20 ਤੋਂ ਪਲੱਸ ਨਾਕੇ ਲੱਗੇ ਨੇ ਤੇ ਸ਼ਿਵ ਲਾਈਨ ਦੇ ਵਿੱਚ ਵੀ 20 ਤੋਂ ਪਲੱਸ ਨਾਕੇ ਲੱਗੇ ਹੋਏ ਨੇ ਅਤੇ ਅਸੀਂ ਪੂਰੀ ਤੁਹਾਨੂੰ ਮੈਂ ਤੁਹਾਡੇ ਥਰੂ ਇੱਕ ਮੈਸੇਜ ਦੇਣਾ ਚਾਹੁੰਦਾ ਆ ਯੂਥ ਨੂੰ ਕਿ ਪੂਰੀ ਸਫਾਈ ਕੀਤੀ ਜਾਊਗੀ ਹਰ ਇੱਕ ਨੂੰ ਨਵਾਂ ਸਾਲ ਮਨਾਉਣ ਦਾ ਪੂਰਾ ਰਾਈਟ ਆ ਬਟ ਕਿਸੇ ਨੂੰ ਵੀ ਬੁਲੇਟ ਬਾਜੀ ਜਾਂ ਕੋਈ ਨੌਨਸੈਂਸ ਕਰਨ ਨਹੀਂ ਦਿੱਤੀ ਜਾਊਗੀ ਜੋ ਤੁਸੀਂ ਆਪਣੀ ਫੈਮਿਲੀ ਦੇ ਨਾਲ ਨਵਾਂ ਸਾਲ ਇੰਜੋਏ ਕਰਨ ਆਏ ਹੋ ਉਹਨੂੰ ਵਧੀਆ ਪੀਸਫੁਲ ਤਰੀਕੇ ਨਾਲ ਇੰਜੋਏ ਕਰੋ ਸਰ ਰੈਸਟੋਰੈਂਟ ਵਾਲਿਆਂ ਨੂੰ ਕੋਈ ਹਟਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ ਹਟਾਇਤਾਂ ਨਹੀਂ ਆਉਣ ਲੈ ਵੀ ਆਲਰੇਡੀ ਕਨਵੇਡ ਹੋ ਗਈਆਂ ਹੋਈਆਂ ਉਹਨਾਂ ਨੂੰ ਆਲਰੇਡੀ ਕਨਵੇਡ ਹੋ ਗਈਆਂ ਹੋਈਆਂ ਬਾਹਰ ਕਿਸੇ ਤਰੀਕੇ ਦੇ ਨਾਲ ਵੀ ਅਸੀਂ ਉਲਣਵਾਰੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਪੂਰਾ ਅਸੀਂ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਅਸੀਂ ਸਾਰੇ ਆਪਣੇ ਤੌਰ 'ਤੇ ਕੰਮ ਕਰਾਂਗੇ ਜਾਣ ਸਰ ਇੱਕ ਕੋਈ ਸਮਾਂ ਸੀ ਲਾਰਨਟੋਰdoctype ਨਾ ਬੜੀ ਬੜੀ ਦੂਰੋਂ ਲੋਕ ਆਉਂਦੇ ਸੀ ਕਿ ਇਸ ਜਗ੍ਹਾ ਉੱਤੇ ਸੀ ਨਵਾਂ ਸਾਗ ਨਵਾਂ ਅੱਜ ਸਮਾਂ ਹੈ ਅੱਜ ਸਿਰਫ ਉਹ ਪੁਲਿਸ ਉਸ ਨਗਰ ਕੁੰਮੀ ਲੋਕ ਡਰਦੇ ਨੇ ਉੱਥੇ ਪਹੁੰਚੇ ਕਾਰਨ ਕੀ ਸਮਝ ਦੇਸੀਏ ਜੀ ਦੇਖੋ ਜੀ ਡਰ ਨਹੀਂ ਆ ਡਰ ਨਹੀਂ ਆਪਾਂ ਕਹਿ ਸਕਦੇ ਇਹਨਾਂ ਨੂੰ ਦੇਖੋ ਪੁਲਿਸ ਦਾ ਜਿਹੜਾ ਕੰਮ ਹੈ ਪੁਲਿਸ ਤਾਂ ਖੂਬ ਹੀ ਨਿਭਾਰੀ ਆ ਪੁਲਿਸ ਦਾ ਕੰਮ ਹੀ ਹੈ ਉਹ ਖੂਬ ਹੀ ਨਿਭਾਰੀ ਆ ਹੁਣ ਲੋਕ ਕਿਉਂ ਨਹੀਂ ਆ ਰਹੇ ਕਿਉਂ ਨਹੀਂ ਆਏਗਾ ਉਹ ਉਹਨਾਂ ਨੂੰ ਹੋਗਾ ਬਟ ਸਾਰਿਆਂ ਨੂੰ ਨਵਾਂ ਸਾਲ ਮਨਾਉਣ ਦਾ ਪੂਰਾ ਰਾਈਟ ਹੈ ਅਨੋਜ਼ ਵਾਲਾ ਨੂੰ ਕੀ ਮੈਸੇਜ ਜਿਹੜਾ ਸ਼ਰਾਬ ਪੀਂਦੇ ਨੇ ਰਾਤ ਨੂੰ ਉਹਨਾਂ ਵਾਸਤੇ ਪੁਲਿਸ ਕੀ ਕੰਮ ਕਰਦਾ ਮੈਂ ਮੈਂ ਉਹਨਾਂ ਨੂੰ ਕਹਿ ਰਿਹਾ ਹਾਂ ਕਿ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਫੈਮਲੀਜ਼ ਦੇ ਨਾਲ ਆਓ ਫੁੱਲੜ ਬਾਜੀ ਜੋ ਭੇਜ ਕਰੋ ਮੈਂ ਤੁਹਾਡੇ ਸਾਰਿਆਂ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਟਾਈਮਿੰਗ ਦੀ ਫਾਊਂਡੇਸ਼ਨ ਹੈਗੀ ਕਿ ਰਾਤੀ ਜੀ ਜੀ ਇਹ ਅਸੀਂ ਤਕਰੀਬਨ ਸਾਡੀ ਸਾਰੀ ਫੋਸ 4 ਵਜੇ ਤੱਕ ਸਵੇਰੇ ਬਾਹਰ ਹੋ ਗਈ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ ਸਾਨੂੰ ਭਾਈ ਆਓ ਮਾਈਕ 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 ਹਾਂ ਆ ਗਿਆ